ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? DSR ਕਰਨ ਡਏ ਆ ਜੀ ਅੱਜ ਸਿੱਧੀ ਬਿਜਾਈ। ਤੇ ਇੱਕ ਨਾ ਕੁਝ ਅਸੀਂ ਐਰਕੀ ਕੀਤੀ ਹੈ ਜੀ, ਆ ਜਿਹਨੂੰ ਪਾਣੀ ਲੱਗਾ ਨਾ, ਇਹ ਡਬਲ ਕੀਤੀ ਆ ਸਿੱਧੀ ਬਿਜਾਈ ਦੋ ਤਰ੍ਹਾਂ ਦੀ। ਆ ਜਿਹੜੀ ਕਰਨੀ ਆ ਸਿੰਗਲ ਹੀ, ਫਿਰ ਇਹਨਾਂ ਦਾ ਦੱਸਾਂਗੇ ਜੀ ਫਰਕ। ਕੁਝ ਭਰਾ ਕਹਿੰਦੇ ਜੀ ਇਹ ਡਬਲ ਬਿਜਾਈ ਕਰਦੇ ਆ ਆਪਾਂ, ਉਹ ਵਧੀਆ ਰਹਿੰਦੀ ਆ। ਆਹ ਡਬਲ ਬਿਜਾਈ ਕੀਤੀ ਉਹ ਗਾੜੀ ਵੀ, ਇਹਨੂੰ ਜਿਹਨੂੰ ਪਾਣੀ ਲੱਗਾ ਇਹ ਵੀ, ਤੇ ਆਹ ਜਿਹੜੀ ਹੈ ਸਿੰਗਲ ਹੀ ਕਰਾਂਗੇ ਜੀ। ਤੇ ਫਿਰ ਆਪਾਂ ਦੋਵਾਂ ਦਾ ਫਰਕ ਦੱਸਾਂਗੇ। ਤੇ ਬੀ ਲਗਭਗ ਦੋਵਾਂ ਦਾ, ਜਿਹੜੀ ਡਬਲ ਬਿਜਾਈ ਕੀਤੀ ਆ, ਜਿਵੇਂ ਇਹਦੇ ਵਿੱਚ 5 ਕਿਲੋ ਬੀ ਕਿਰਿਆ, ਇਹਦੇ ਵਿੱਚ ਕਿਰ ਗਿਆ ਜੀ 5 ਤੋਂ ਉੱਪਰ ਹੀ ਕਿਰਿਆ, ਯਾਨੀ ਕਿ ਕਰੂਗਾ 5.5 ਕਰਨ ਦਿਆ, ਚਲੋ 5.5 ਕਰ ਜੂ ਇਹਦੇ ਵਿੱਚ। ਤੇ ਇਹਦੇ ਵਿੱਚ ਕਰੂਗਾ ਜੀ 7.5 ਕਿਲੋ, 8 ਕਿਲੋ ਤੋਂ ਥੋੜਾ ਬਹੁਤਾ ਹੀ ਯਾਨੀ ਕਿ ਘੱਟ ਕਿਰਿਆ ਇਹਦੇ ਵਿੱਚ, ਕਿਉਂਕਿ ਅੱਗੇ ਵਜਨ ਕੀਤਾ ਸੀ ਬੀ ਦਾ। ਤੇ 8 ਕਿਲੋ ਤੋਂ ਥੋੜਾ ਘੱਟ, 7 ਕਿਲੋ ਤੇ 750 ਗ੍ਰਾਮ ਦੇ ਕਰੀਬ ਬੀ ਇਹ 'ਚ ਕਿਰਿਆ। ਤੇ ਇਹਦੇ ਵਿੱਚ ਚਲੋ ਬੀ ਘੱਟ ਕਿਰਿਆ ਸੀ। ਜਿਹੜੀ ਬਿਜਾਈ ਆਪਾਂ ਅੱਗੇ ਵੀ ਕਰਦੇ ਹੁੰਦੇ ਆ ਇੱਕ ਸਾਈਡ ਵਾਲੀ, ਉਹਦੇ ਵਿੱਚ ਬੀ ਘੱਟ ਹੀ ਕੇਰਦੇ ਹੁੰਦੇ ਆ। ਜਿਵੇਂ ਸਾਵਾ ਝੋਨਾ, ਉਹਦਾ 4.5 ਕਿਲੋ ਜਾਂ ਵੱਧ ਤੋਂ ਵੱਧ 5, ਪਹਿਲੀ ਗੱਲ 4.5 ਕਿਲੋ, ਤੇ ਆ 1692 ਦਾ ਵੀ 5-6 ਕਿਲੋ ਬੀ ਕਰੀਦਾ। ਤੇ ਬਾਕੀ ਇਹਦਾ ਤੁਹਾਨੂੰ ਸਾਰਾ ਦੱਸਾਂਗੇ ਜੀ ਸਮੇਂ ਸਮੇਂ ਤੇ, ਇਹਦੀਆਂ ਹੁਣ ਪਾਉਂਦੇ ਰਵਾਂਗੇ ਵੀਡੀਓ। ਤੇ ਪਰਾਲ ਪਰੂਲ ਸਾਰਾ ਵਿੱਚ ਹੀ ਇਦਾਂ ਹੀ ਇਹ ਤੂੜੀ ਬਣਾਉਣ ਤੋਂ ਬਾਅਦ ਲੇਜ਼ਰ ਲੈਵਲਿੰਗ ਕਰਕੇ ਤੇ ਬਸ ਕਰਨ ਡਏ ਆ ਜੀ ਬਿਜਾਈ। ਤੇ ਇਹ ਜਿਹੜੀ ਬਿਜਾਈ ਹੈ ਇੱਕ ਸਾਈਡ, ਇਹ 1692 ਕਰਦੇ ਆ, 1692 ਦੀ ਬਿਜਾਈ। ਤੇ ਨਾਲ ਖਾਦ ਖਰਾਕ ਹਾਲੇ ਤੱਕ ਤੇ ਕੋਈ ਨਹੀਂ ਪਾਉਂਦਾ, ਜਦੋਂ ਜਰਮੀਨੇਸ਼ਨ ਹੋ ਜਾਊਗੀ ਉਦੋਂ ਹੀ ਪਾਵਾਂਗੇ। ਤੇ ਇਸ ਵਾਰ ਹੋਰ ਕੰਮ ਕਰਨਾ ਹੈ ਕਿ ਸਟੋਂਪ ਦੀ ਸਪਰੇਅ ਨਹੀਂ ਕਰਨੀ, ਨਾ ਸਟੋਂਪ ਕਰਨੀ ਆ, ਨਾ ਹੀ ਸਾਥੀ ਪਾਉਣੀ ਆ, ਫਿਰ ਉੱਪਰ ਹੀ ਸਪਰੇਅ ਕਰਾਂਗੇ, ਉਹ ਵੀ ਨਾਲ ਦੀ ਨਾਲ ਗਾੜੀ ਦੱਸਾਂਗੇ ਸਾਰੇ ਭਰਾਵਾਂ ਨੂੰ ਅੱਗੇ ਜਾ ਕੇ। ਤੇ ਨਾ ਹੀ ਇਹਨੂੰ ਸਟੋਂਪ ਦੀ ਸਪਰੇਅ ਕਰਨੀ ਆ, ਨਾ ਹੀ ਕੋਈ ਕਰਨੀ ਆਪਾਂ ਸਾਥੀ ਜਿਵੇਂ ਪਾ ਦਿੰਦੇ ਹੁੰਦੇ ਅੱਗੇ, ਨਾ ਹੀ ਸਾਥੀ ਪਾਉਣੀ। ਤੇ ਇਹ ਜਿਹੜਾ ਬੀਜ ਕਰਨ ਦਾ ਹੁਣ ਆਪਾਂ 1692 ਸੁਪਰੀਮ ਦਾ ਗਿਰਨ ਦਾ ਆ ਜੀ, 1692 ਦਾ।
ਸੁਪਰੀਮ ਦਾ। ਇਹ ਇੱਕ ਸਾਈਡ ਹੀ ਆ, ਚੜ੍ਹਦੇ ਲਹਿੰਦੇ ਵਾਲੀ ਸਾਈਡ। ਉਹ ਦੱਖਣ ਪਹਾੜ ਨੂੰ ਵੀ ਨਾਲ ਕੀਤੀ, ਉਹ ਦੋਨੋਂ ਸਾਈਡ ਕੀਤੀ ਆ। ਤੇ ਨਾਲ ਨਾਲ ਪਾਣੀ ਚਲੋ ਲੱਗੀ ਜਾਂਦਾ। ਤੇ ਕੋਈ ਸਟਾਪ ਨਹੀਂ ਕਰਨੀ, ਕੋਈ ਸਾਥੀ ਨਹੀਂ ਪਾਉਣੀ। ਪਰਾਲ ਬਹੁਤ ਆ ਵਿੱਚ। ਉਦਾਂ ਵੀ ਐਤਕੀਂ ਇਰਾਦਾ ਨਹੀਂ, ਚਲੋ ਪਰਾਲ ਵੀ ਜ਼ਿਆਦਾ ਤੇ ਉਦਾਂ ਵੀ ਆਪਾਂ ਨਹੀਂ ਪਾਉਣੀ ਐਤਕੀਂ। ਉੱਪਰ ਹੀ ਕਰਾਂਗੇ ਇਹਦਾ ਜੋ ਵੀ ਕਰਨਾ। ਜਦੋਂ ਜਰਮੀਨੇਸ਼ਨ ਹੋ ਗਈ, ਝੋਨਾ ਹੋ ਗਿਆ ਸਾਰਾ, ਉਸ ਤੋਂ ਬਾਅਦ ਇਹਨੂੰ ਫਿਰ ਕਰਾਂਗੇ ਟਰੀਟ। ਜੋ ਵੀ ਹੋਇਆ ਇਹਨੂੰ, ਜਿਹੜਾ ਵੀ ਨਦੀਨ ਹੋਇਆ ਤੇ ਉਹਦੀ ਸਪਰੇਅ ਉਹ ਤੋਂ ਬਾਅਦ ਹੀ ਆਪਾਂ ਕਰਾਂਗੇ। ਜਿਹੜੇ ਜੋ ਵੀ ਨਦੀਨ ਹੋਇਆ ਉਹ ਫਿਰ ਨਾਲ ਦੀ ਨਾਲ ਆਪਾਂ ਸਾਰਾ ਦੱਸਦੇ ਰਹਾਂਗੇ। ਜਦੋਂ ਜਰਮੀਨੇਸ਼ਨ ਹੋਈ ਉਦੋਂ ਵੀ ਇਹਦੀਆਂ ਪਾਵਾਂਗੇ ਜੀ ਵੀਡੀਓ ਸਾਰੇ ਭਰਾਵਾਂ ਨੂੰ। ਤੇ ਪਹਿਲਾ ਪਾਣੀ ਆ ਕੇਰ ਕੇ ਬਸ ਜਦੋਂ ਆਹ ਭਰ ਗਿਆ, ਨਾਲ ਨਾਲ ਇੱਧਰ ਨਾਲ ਨਾਲ ਕੇਰੀ ਜਾਂਦੇ, ਨਾਲ ਨਾਲ ਹੀ ਪਾਣੀ ਲਾਈ ਜਾਂਦੇ। ਆਪਾਂ ਵੱਤਰ ਵਾਲੀ ਬਿਜਾਈ ਨਹੀਂ ਕਰਦੇ, ਸੁੱਕੇ ਵਾਲੀ ਬਿਜਾਈ ਕਰਦੇ ਹੁੰਦੇ ਤੇ ਨਾਲ ਨਾਲ ਹੀ ਪਾਣੀ ਲਾ ਦਈਦਾ। ਓਕੇ ਜੀ, ਧੰਨਵਾਦ।